ਤੇ ਲੋ ਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਜਿਵੇਂ ਕਿ ਬਾਈ ਆਪਾਂ ਨੇ ਦੋ ਦੋ ਕੁ ਦਿਨ ਪਹਿਲਾਂ ਵੀਡੀਓ ਪਾਈ ਸੀ ਫੋਰਡ ਛੱਤੀ ਸੌ ਦੀ, ਤੇ ਅੱਜ ਬਾਈ ਸੌਦਾ ਹੋਇਆ ਟਰੈਕਟਰ ਦਾ, ਤੇ ਵਿੱਚ ਵੀ ਫੋੜੇ ਕੱਟਿਆ ਬਾਈ, ਫੋੜ 'ਚ ਫੋੜੇ ਕੱਟ ਲਿਆ। ਠੀਕ ਹੈ ਜੀ। ਤੇ ਕਰ ਲਓ ਵੀਰੇ, ਬੰਦ ਕਰ ਲਓ ਮਾੜਾ ਜਿਹਾ। ਤੇ ਬਾਈ ਨੇ ਆਪਣੇ ਲੋਕਲੇ ਬਾਈ। ਤੇ ਬਾਕੀ ਇਹ ਟਰੈਕਟਰ ਬਾਰੇ ਤਾਂ ਆਪਾਂ ਨੇ ਸਾਰੀ ਜਾਣਕਾਰੀ ਦਿੱਤੀ ਹੋਈ ਸੀ, ਜੋ ਵੀ ਹਿਸਾਬ ਕਿਤਾਬ ਉਹਦਾ ਦੱਸਿਆ ਉਹ ਤਾਂ ਸਾਰਾ ਕੁਝ। ਵੀਰੇ ਆ ਜਾਓ ਯਾਰ, ਡਰੀ ਕਾਹਨੂੰ ਜਾਂਦੇ ਆ, ਆ ਜਾਓ ਆ ਜਾਓ। ਤੁਹਾਡੀ ਬਾਈ ਨਾਲ ਨਾ ਕਰਾਉਂਦੇ ਆ ਮੁਲਾਕਾਤ, ਕਿਆ ਗੱਲਬਾਤ ਹੈ। ਤੇ ਹੋਰ ਵੀਰੇ ਕੀ ਹਾਲ ਹੈ?
ਠੀਕ
ਠੀਕ ਹੈ ਜੀ।
ਠੀਕ ਠਾਕ।
ਹੈ ਵੀਰ ਜੀ।
ਹੋਰ ਮਿਸਤਰੀ ਸਾਹਿਬ?
ਹਾਂ, ਠੀਕ ਹੈ ਜੀ ਵੀਰ ਜੀ।
ਠੀਕ ਹੈ ਜੀ। ਤੇ ਬਾਈ ਬਾਈ ਇਹਨਾਂ ਦਾ ਵਿੱਚ ਟਰੈਕਟਰ ਕੱਟਿਆ ਆਪਾਂ ਨੇ, ਟਰੈਕਟਰ ਬਾਈ ਆ ਵੀ ਪੂਰਾ ਘੈਂਟ ਹੈ। ਤੇ ਬਾਈ ਐਂ ਦੱਸੋ ਵੀ ਫੋੜ ਦੇ ਕੇ ਫੋੜ ਲੈਣ ਦਾ ਮਨ ਕਿਵੇਂ ਬਣ ਗਿਆ ਤੁਹਾਡਾ?
ਇਹ ਬਾਈ ਸਾਡਾ ਸ਼ੌਂਕ ਆ।
ਬਾਈ ਬਾ ਫੋਰਡ ਸ਼ੌਂਕ ਆ ਫੋਰਡ ਬਾਈ, ਸ਼ੁਰੂ ਤੋਂ ਹੀ ਫੋਰਡ ਰੱਖਿਆ ਵਾ ਤਾ।
ਅੱਛਾ,
ਹਾਂਜੀ ਹਾਂਜੀ।
ਹਾਂਜੀ।
ਬਾ ਕਰਾਂ ਕਹਿੰਦੇ ਪਾਵਰ ਸਟੀਅਰਿੰਗ ਕਰਾਉਂਗੇ, ਹੁਣ ਪਾਵਰ ਸਟੀਅਰਿੰਗ ਕਰਿਆ ਕਰਾਈ ਮਿਲ ਗਿਆ ਜੀ ਆਪਾਂ ਨੂੰ।
ਯਾਨੀ ਕਿ ਵੀ ਤੁਹਾਡਾ ਇਹ ਟਰੈਕਟਰ ਨੂੰ ਤਿਆਰ ਕਰਾਉਣ ਦਾ ਮਨ ਤਾਂ।
ਹਾਂ, ਉਹਨੂੰ ਪੁਰਾਣਾ ਜੀ।
ਹਾਂਜੀ ਹਾਂਜੀ।
ਅੱਛਾ, ਫੇਰ
ਹਾਂ, ਇਸ ਕਰਕੇ ਸਾਨੂੰ ਤਿਆਰ ਕਰਿਆ ਕਰਿਆ ਮਿਲ ਗਿਆ ਸੀ ਕਿ ਵੀ ਚੱਲ ਇਹੀ ਲੈ ਲੈਂਦੇ ਵਿੱਚ ਦੇ ਕੇ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ।
ਤੇ ਚਲੋ ਬਾਈ ਗੱਲ ਠੀਕ ਆ ਬਾਈ ਇਹਨਾਂ ਦੀ। ਤੇ ਆਏ ਆ ਬਾਈ ਇਹ ਪਰ ਹੁਣ ਪੈਸੇ ਤੁਹਾਨੂੰ ਦਿਖਦੇ ਹੀ ਆ ਲੱਗੇ ਵੀ ਹਿੱਸਾ ਉਸਾ ਕਲੱਚ ਵੀ ਹੋਇਆ ਵਾ, ਇਹ ਪਿਛਲਾ ਹਿੱਸਾ ਵੀ ਚੇਂਜ ਆ, ਪਰ ਹੋਰ ਵੀ
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਹਾਂ।
ਤਾਮਜਾਮ ਲੱਗਿਆ ਵਾ। ਜੇ ਆਪਾਂ ਪੈਸੇ ਲਾਉਣੇ ਰੁਪਈਏ ਬਾਈ ਬਹੁਤ ਲੱਗ ਜਾਂਦੇ ਆ ਬਾਈ, ਚੱਕਰ ਹੋਰ ਆ, ਪੈਸੇ ਵੀ ਲੱਗਦੇ।
ਹਾਂਜੀ ਹਾਂਜੀ, ਲੱਗ ਜਾਂਦੇ।
ਸਭ ਤੋਂ ਬੜੀ ਗੱਲ ਸਮਾਨ ਹੀ ਲਿਆਉਣਾ ਲੂਣਾ ਬਹੁਤ ਔਖਾ,
ਹਾਂਜੀ ਹਾਂਜੀ, ਓਕੇ।
ਹਾਂਜੀ ਹਾਂਜੀ।
ਹਨਾ ਜੀ?
ਹਾਂਜੀ ਹਾਂਜੀ।
ਠੀਕ ਆ ਬਾਈ। ਤੇ ਬਾਈ ਨਾਲ ਹੈਗਾ ਟਰੈਕਟਰ ਅੱਸੀ ਬਾਈ ਅੱਸੀ ਮਾਡਲ ਹੈ, ਅਠੱਤਰ ਮਾਡਲ ਆ ਬਾਈ।
ਸੱਤਰ ਮਾਡਲ ਆ ਜੀ।
ਇੰਜਣ ਬਾਈ ਮਿਸਤਰੀਆਂ ਦਾ ਮੈਂ ਨਵਾਂ ਕਰਿਆ ਵਾ।
ਹਾਂ, ਇੰਜਣ ਓਕੇ, ਬੈਕ ਨਹੀਂ ਮਾਰਦਾ।
ਅੱਛਾ ਠੀਕ ਆ।
ਐਨ ਓਕੇ ਇੰਜਣ, ਟੌਪ ਦਾ ਇੰਜਣ, ਠੋਲਾ ਮਾਰ ਕੇ ਸਟਾਰਟ ਆ ਜੀ।
ਅੱਜ ਵੀ ਬਾਈ ਮਿਸਤਰੀ ਨੂੰ ਨਾਲ ਲੈ ਕੇ ਆਏ ਆ, ਮਿਸਤਰੀ ਦੀ ਪੂਰੀ ਤਸੱਲੀ ਕਰਾ ਕੇ ਫੇਰ ਟਰੈਕਟਰ ਲੱਤਾ ਇਹਨਾਂ ਨੇ। ਠੀਕ ਆ। ਤੇ ਹਾਂ
ਇਹ ਅਸੀਂ ਇੱਕ ਮਹੀਨੇ ਬਾਅਦ ਸਟਾਰਟ ਕਰਿਆ ਬਾਈ, ਠੋਲਾ ਮਾਰ ਕੇ ਸਟਾਰਟ ਹੁੰਦਾ, ਤੁਹਾਡੇ ਸਾਹਮਣੇ ਆ ਲਿਆਏ ਪਿੰਡ ਦੇ।
ਠੀਕ ਆ। ਆਹ ਟਰੈਕਟਰ ਠੀਕ ਆ ਬਾਈ ਚਲਾਈ, ਬ੍ਰੇਕਾਂ ਬਰੂਕਾਂ ਵੀ ਓਕੇ ਟਰੈਕਟਰ ਦੀਆਂ।
ਹਾਂਜੀ ਹਾਂਜੀ।
ਹਾਂ, ਓਕੇ ਐ।
ਹਾਂ, ਬ੍ਰੇਕਾਂ ਬਰੂਕਾਂ ਵੀ ਓਕੇ ਆ। ਬਾਕੀ ਬਾਈ ਜੇ ਕਿਸੇ ਨੇ ਲੈਣਾ ਹੋਇਆ, ਘੱਟ ਪੈਸੇ ਲਾਉਣੇ, ਕਿਸੇ ਨੇ ਫੋੜ ਲੈਣਾ, ਸ਼ੌਂਕ ਦਾ ਪੂਰਾ ਕਰਨਾ ਹਨਾ, ਤਾਂ ਟਰੈਕਟਰ ਠੀਕ ਆ। ਤੇ ਇਹਦਾ ਰੇਟ ਆਪਾਂ ਦੱਸੂਗੇ ਬਾਈ ਇਹਨਾਂ ਦੇ ਜਾਣ ਤੇ ਬਾਅਦ ਵਿੱਚ, ਠੀਕ ਆ।
ਠੀਕ ਹੈ ਵੀਰ।
ਹਾਂ, ਬਾਕੀ ਆਹ ਟਰੈਕਟਰ ਬਾਈ ਇਹਨਾਂ ਨੂੰ ਦਿੱਤਾ ਆਪਾਂ ਨੇ ਜੀ। ਤੇ ਬਾਈ ਹੁਣ ਤੁਸੀਂ ਇਹਨੂੰ ਕਿੱਦਾਂ ਤਿਆਰ ਕਰਾਉਂਗੇ ਕਿ ਇੱਦਾਂ ਹੀ ਰੱਖਣਾ ਇਹ?
ਕਰਾਉਂਗੇ ਬਾਈ ਤਿਆਰ।
ਇਹ ਬਾਈ ਤਿਆਰ ਹੋਰ ਕਰਾਉਂਗੇ ਅਸੀਂ ਇਹਨੂੰ।
ਅੱਛਾ, ਹੋਰ ਕਰਾਉਂਗੇ।
ਹਾਂ, ਹੋਰ ਕਰਾਉਂਗੇ ਯਾਰ ਬਾਈ।
ਅੱਛਾ,
ਹਾਂ
ਰੰਗ ਕਰਾਉਂਗੇ।
ਲਾਉਂਗੇ ਰੁਪਈਆ ਉੱਪਰ ਹੈ।
ਹਾਂ, ਅੰਡੇਗੜ ਠੋਕੂਗੇ ਇਹਦੇ ਇੱਥੇ।
ਠੀਕ ਆ ਬਾਈ। ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਜੇ ਮੇਰੀ ਸਲਾਹ, ਜੇ ਇਹਨੂੰ ਤਿਆਰ ਕਰਾਉਣਾ ਹੋਇਆ ਤਾਂ ਕਰਾਇਓ ਵਧੀਆ ਤਿਆਰ, ਨਹੀਂ ਫਿਰ ਇੱਕ ਨਹੀਂ ਰਹਿਣ ਦਿਓ, ਚੱਲਵਾਂ ਕੰਮ ਨਾ ਕਰਾਇਓ।
ਐਨ ਵਧੀਆ ਕਰਾਂਗੇ ਵੀਰੇ। ਨਾ, ਅਸੀਂ ਲਾਈਟਾਂ ਹੋਰ ਲਾਉਂਗੇ, ਮੂਹਰੇ ਲਾਉਂਗੇ ਥੱਲੇ ਲਾਈਟਾਂ ਬਾਈ।
ਚੱਲਵਾਂ ਜੇ ਮੰਨ ਕੇ ਹਾਂ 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 ਜੇ ਰੰਗ
ਨਹੀਂ ਨਹੀਂ ਬਾਈ, ਵਧੀਆ ਤਿਆਰ ਕਰਾਉਂਗੇ, ਇੱਕ ਨੰਬਰ ਭੱਠੀ ਵਾਲਾ ਪੇਂਟ ਕਰਾਉਂਗੇ।
ਹਾਂ,
ਕਰਾਉਣਾ ਹੋਇਆ ਤਾਂ ਪੰਜ ਦਸ ਹਜ਼ਾਰ ਦੇਖਿਓ ਨਾ, ਫਿਰ ਵਧੀਆ ਕਰਾਇਓ,
ਹਾਂਜੀ ਹਾਂਜੀ।
ਐਨ ਵਧੀਆ ਕਰਾਂਗੇ ਬਾਈ।
ਨਵਿਆਂ ਵਰਗਾ ਰੰਗ ਹੁੰਦਾ ਜਿਹੜਾ।
ਹਾਂ ਯਾਰ, ਰੱਖਣਾ ਸ਼ੌਂਕ ਰੱਖਣਾ ਬਾਈ।
ਬਸ ਠੀਕ ਆ ਬਾਈ। ਤੇ ਚਲੋ ਬਾਈ ਉਹਨਾਂ ਨੂੰ ਮੁਬਾਰਕਾਂ ਲੈ ਕਰਨ ਵੀ ਫੜ ਬਾਈ ਨੂੰ ਡਿਲੀਵਰੀ ਦਈਏ ਬਾਈ ਟਰੈਕਟਰ ਦੀ। ਆ ਜਾ ਬਣਾ ਵੀਡੀਓ।
ਅੰਦਰ ਕਿੱਥੇ
ਆ ਜਾਓ ਆ ਜਾਓ ਯਾਰ।
ਆ ਜਾਓ ਬਾਈ, ਫੜ ਬਾਈ, ਆ ਜਾ ਬਾਈ, ਫੜ
ਆ
ਨਹੀਂ ਨਹੀਂ ਆ ਇੱਧਰ
ਪੂਰੇ।
ਉਹ ਪੱਠਾ ਪੱਠਾ ਪੱਠਾ।
ਬਾਈ, ਇੱਧਰ ਇੱਧਰ ਹੋਏ ਵੀਰੇ, ਇੱਧਰ ਹੋਏ ਮਾੜਾ,
ਲੈ ਬਾਈ, ਲੈ ਲੈ
ਹਾਂ, Jaggu Mahal.
ਇੱਧਰ ਹੋ ਜਾਓ। ਇਹ ਟਰੈਕਟਰ ਛੱਡ ਲੈ ਬਾਈ।
ਲੈ ਬਾਈ।
ਠੀਕ ਆ ਵੀਰੇ, ਵਧਾਈਆਂ ਤੁਹਾਨੂੰ ਬਹੁਤ ਬਹੁਤ।
ਓਕੇ, ਪਤਾ ਹੋਈ
ਠੀਕ ਆ,
ਤੁਹਾਨੂੰ ਬਈ ਜੀ ਵਧਾਈ।
ਹਾਂ ਲਓ ਲਓ, ਰੱਬ ਦਾ ਨਾਮ ਮਾਰੋ ਸਾਲ।
ਚੱਲ
ਲੈ ਮਾਮੇ ਦੇ ਮੁੰਡੇ ਛੱਡ
ਕਰ
ਆ ਜਾ, ਲਿਆ ਤੇਰੀ ਵੀ ਕਰਾ ਦੀ ਮੁਲਾਕਾਤ ਮਾੜੀ ਜੀ, ਪਤਾ ਹੀ ਆ।
ਆ, ਮੇਰੇ ਤਾਂ ਪਤਾ ਹੀ ਹੈ।
ਠੀਕ ਆ, ਲੈ ਬਾਈ,
ਮੰਗਾ ਬਾਈ ਮੰਗਾ
ਐ ਬਾਈ ਆਵਾਜ਼ ਸੁਣੋ ਟਰੈਕਟਰ ਦੀ, ਕਿਆ ਘੈਂਟ ਆ ਬਾਈ, ਆਵਾਜ਼ ਦੇਖ ਲੈ।
ਹਾਂ ਬਾਈ, ਮੈਂ ਘਟਾ ਦੂੰਗਾ ਇਹਨੂੰ, ਮੇਰੇ ਕੋਲ ਚਾਬੀ ਨਾਟ ਹੈਗਾ ਪਾਉ।
ਹੈਂ ਸਲਾਸ ਘਟਾਉਣੀ ਕਾਹਤੇ ਯਾਰ। ਤੇ ਬਾਕੀ ਬਾਈ ਜਿਹੜੀ ਫੋਰਡ ਹੈ ਨਾ, ਇਹਦਾ ਬਾਈ ਆਵਾਜ਼ ਦਾ ਹੀ ਮੁੱਲ ਆ ਬਸ। ਹੈ ਮਿਸਤਰੀ, ਫੋਰਡ ਦੀ ਆਵਾਜ਼ ਦਾ ਹੀ ਮੁੱਲ ਹੈ, ਹੋਰ ਕੁਛ ਨਹੀਂ ਹੈਗਾ ਇਹ ਚ।
ਹਾਂ ਬਾਈ, ਆਵਾਜ਼ ਦਾ ਮੁੱਲ ਬਾਈ, ਬਾਕੀ ਕੋਈ ਮੁੱਲ ਦਾ ਚੱਕਰ ਬਾਈ, ਸ਼ੌਂਕ ਆ ਆਵਾਜ਼ ਦਾ।
ਹਾਂ ਟਰੈਕਟਰ ਬਹੁਤ ਹੈ, ਜੌਂਡੀਅਰ ਵੀ ਆ, ਸੋਨਾਲੀਕਾ, ਸਵਰਾਜ, ਇੰਡੋ ਫਾਰਮ ਬਹੁਤ ਹੈ, ਪਰ ਆਹ ਆਵਾਜ਼ ਕਿਸੇ ਦੀ ਨਹੀਂ ਹੈਗੀ।
ਆਹੋ ਜਿਹੜਾ ਬਾਈ ਅਸੀਂ ਫੋੜ ਦੇ ਕੇ ਫੋੜ ਦਿੱਤਾ।
ਫੋਰਡ ਦੇ ਕੇ ਫੋਰਡ ਲੱਤਾ ਬਾਈ, ਪੱਕੀ ਗੱਲ ਆ। ਉਹ ਲੈ ਬਾਈ ਚਾਚਾ ਪਹੁੰਚ ਗਿਆ। ਹੋਰ ਵੀਰੇ ਕੀ ਹਾਲ ਆ? ਬਾਈ ਮੁੰਡੇ ਨੇ ਰੋਕ ਤਾਂ ਕਹਿੰਦਾ ਚਾਚਾ ਆਊਗਾ ਟਰੈਕਟਰ ਫੇਰ ਤੋਰਨਾ।
ਨਾ ਨਾ ਠੀਕ ਹੈ ਬਾਈ,
ਦੇਖ ਲੈ ਕਿੰਨਾ ਮਾਣ ਕਰਿਆ ਮੁੰਡੇ ਨੇ। ਹਾਂ ਮੁਬਾਰਕਾਂ ਬਾਈ ਚਾਚੇ ਨੂੰ ਵੀ ਟਰੈਕਟਰ ਦੀਆਂ।
ਤੁਹਾਨੂੰ ਵੀ ਬਾਈ ਬਹੁਤ ਬਹੁਤ।
ਹਾਂ ਹਾਂ ਮੁਬਾਰਕਾਂ ਬਾਈ ਚਾਚਾ ਵੀਰੇ। ਠੀਕ ਆ, ਚੱਲ ਬਾਈ ਵਧੀਆ। ਤੇ ਲੋ ਬਾਈ ਚੱਲੇ ਆਪਣਾ ਫੋਰਡ ਛੱਤੀ ਸੌ। ਲੈ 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 ਬਾਈ ਲੋ ਭਾਈ। ਬਾਕੀ ਤੇ ਬਾਕੀ ਲੋ ਜੀ ਮਿੱਤਰੋ, ਆਹ ਟਰੈਕਟਰ ਬਾਈ ਕਿਸੇ ਨੇ ਲੈਣਾ ਹੋਇਆ, ਘੱਟ ਪੈਸੇ ਲਾਉਣੇ ਹੋਣ, ਫੋਰਡ ਲੈਣਾ ਹੋਇਆ ਤਾਂ ਟਰੈਕਟਰ ਦੇਖ ਲਿਓ ਬਾਈ। ਠੀਕ ਹੈ ਜੀ। ਤੇ ਏ ਡੀ ਆਈ ਕਰਿਆ ਹੋਇਆ ਬਾਈ ਇਹ, ਦੇਖ ਲਓ। ਠੀਕ ਹੈ ਜੀ, ਆ ਲਓ। ਬਾਕੀ ਬ੍ਰੇਕਾਂ ਬਰੂਕਾਂ ਪੂਰੀਆਂ ਵਧੀਆ ਪਈਆਂ ਇਹਦੀਆਂ ਬਾਈ। ਮੁਰਲੇ ਟਾਇਰ ਤਾਂ ਤਕਰੀਬਨ ਹੈਗੇ ਆ ਸੱਤਰ ਪੈਸੇ, ਪਿਛਲੇ ਟਾਇਰ ਵੀ ਹੈਗੇ ਪੱਚੀ ਤੀਹ ਪੈਸੇ ਬਾਈ ਚੱਲਣੇ ਜੋਗੇ। ਠੀਕ ਹੈ, ਜਾਲੀ ਜੂਲੀ ਬਾਈ ਠੀਕ ਆ। ਤੇ ਲੋ ਜੀ, ਬਾਕੀ ਸਭ ਤੋਂ ਬੜੀ ਗੱਲ ਟਰੈਕਟਰ ਕੋਲੋਂ ਲੀਕ ਨਹੀਂ ਹੈਗਾ ਬਾਈ, ਸੁੱਕਾ ਪਿਆ ਟਰੈਕਟਰ ਸਾਰਾ ਹੀ। ਠੀਕ ਹੈ ਜੀ। ਜੇ ਕਿਸੇ ਨੇ ਬਾਈ ਲੈਣਾ ਹੋਇਆ ਫੋਰਡ ਤਾਂ ਦੇਖ ਲਿਓ, ਇਹ ਆਪਾਂ ਨੇ ਜਮਾਂ ਹੀ ਜਾਇਜ਼ ਮੁੱਲ ਦੇ ਵਿੱਚ ਦੇ ਦੇਣਾ, ਸਿਰਫ ਅੱਸੀ ਹਜ਼ਾਰ ਰੁਪਏ ਦੇ ਵਿੱਚ। ਠੀਕ ਹੈ ਜੀ, ਸਿਰਫ ਅੱਸੀ ਹਜ਼ਾਰ ਦਾ ਤੁਹਾਨੂੰ ਫੋਰਡ ਟਰੈਕਟਰ ਮਿਲ ਜੂਗਾ। ਵਧੀਆ ਕੰਮ ਦਊਗਾ ਟਰੈਕਟਰ ਐਨ, ਕਿਉਂਕਿ ਇੰਜਣ ਉਂਜਣ ਦਾ ਕੰਮ ਨਵਾਂ ਹੋਇਆ ਬਾਈ, ਬ੍ਰੇਕਾਂ ਬਰੂਕਾਂ ਐਨ ਓਕੇ ਆ ਟਰੈਕਟਰ ਦੀਆਂ। ਠੀਕ ਹੈ ਜੀ। ਤੇ ਕੋਈ ਵੀ ਮੇਰਾ ਵੀਰ ਚਾਹਵਾਨ ਹੋਇਆ ਤਾਂ ਦੇਖ ਲਿਓ। ਬਾਕੀ ਦੀ ਜੋ ਵੀ ਗੱਲਬਾਤ ਹੈ ਫੋਨ 'ਤੇ ਆਪਣਾ ਨੰਬਰ ਹੁੰਦਾ, ਪਰ ਅੱਸੀ ਹਜ਼ਾਰ ਵਾਲਾ ਆਪਾਂ ਨੇ ਬਾਈ ਰੇਟ ਇਹਦਾ ਉਹੀ ਪਾਇਆ, ਥੋੜ੍ਹਾ ਬਹੁਤਾ ਮਾਣ ਤਾਂ ਜ਼ਰੂਰ ਕਰ ਦਾਂਗੇ ਵਿੱਚੋਂ। ਤੇ ਕਿਉਂਕਿ ਬਾਈ ਤੁਹਾਨੂੰ ਪਤਾ ਵੀ ਪਝੱਤਰ ਹਜ਼ਾਰ ਤੱਕ ਆਮ ਤਾਂ ਸੱਤਰ ਸੁੱਤਰ ਪਝੱਤਰ ਤੱਕ ਤਾਂ ਆਮ ਤਾਂ ਕੁਆੜ ਵਿੱਚ ਵੀ ਵਿਕ ਜਾਂਦਾ, ਪਰ ਟਰੈਕਟਰ ਵਧੀਆ ਚੱਲਣੇ ਵਾਲਾ। ਲੋ ਜੀ ਬਾਈ ਤੁਹਾਨੂੰ ਮਿਲਾਉਂਦੇ ਆ ਭੁਪਿੰਦਰ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਆ ਬਾਈ?
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਹਾਂਜੀ ਹਾਂਜੀ ਵਧੀਆ ਜੀ।
ਅੱਜ ਬਹੁਤ ਦਿਨ ਬਾਅਦ ਆ ਰਹੇ ਬਾਈ ਵੀਡੀਓ 'ਚ।
ਹਾਂ ਬਸ ਕੁਦਰਤੀ ਆ
ਤੇ ਅੱਠ ਫੁੱਟ ਦਿੱਤਾ ਬਾਈ ਅੱਜ।
ਹਾਂ, ਅੱਠ ਫੁੱਟਾ ਦਿੱਤਾ ਆਪਾਂ ਪਲੱਸ ਵਾਲਾ ਮਾਡਲ।
ਠੀਕ ਹੈ ਜੀ। ਰੂਟਾਵੀਟਰ ਖਾਸੇ ਮੰਗਾ ਲਏ ਬਾਈ।
ਰੂਟਾਵੀਟਰ ਜਾਈ ਜਾਂਦੇ ਨੇ ਬਾਈ।
ਅੱਛਾ,
ਹਾਂਜੀ ਹਾਂ, ਹੁਣ ਤਾਂ ਲਗਾਤਾਰ ਹੀ ਤਕਰੀਬਨ ਜਾ ਰਹੇ ਨੇ।
ਠੀਕ ਹੈ ਜੀ।
ਹਾਂਜੀ ਹਾਂ।
ਚਲੋ ਬਾਈ, ਟਾਈਮ ਵੀ ਆਹੀ ਆ ਵਿਕਣ ਦਾ, ਮਹੀਨਾ
ਠੀਕ ਆ, ਠੀਕ ਆ, ਮੈਂ
ਹਾਂਜੀ ਹਾਂਜੀ ਹਾਂ।
ਦੋ ਮਹੀਨੇ।
ਹਾਂਜੀ, ਕੱਲ੍ਹ ਨੂੰ ਮੇਲਾ ਆ ਗਿਆ ਲੁਧਿਆਣੇ, ਫਿਰ ਮੇਲੇ ਤੇ ਵੀ ਕਾਫੀ ਬੁਕਿੰਗਾਂ ਹੋ ਜਾਂਦੀਆਂ ਨੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ ਗੱਲ।
ਹਾਂਜੀ ਹਾਂ।
ਓਕੇ ਜੀ, ਓਕੇ। ਇੱਕ ਜਿਹੜੀ ਆਪਣੀ ਸਕੀਮ ਜੀ ਚੱਲ ਰਹੀ ਹੈ ਹੁਣ ਇਹ?
ਸਕੀਮ ਚੱਲਦੀ ਆ।
ਬਾਈ ਵੀ ਲੈ ਕੇ ਚੱਲ ਲਿਆਉਂਗੇ
ਠੀਕ ਹੈ ਜੀ,
ਹਾਂਜੀ, ਉਹਦੇ ਵਿੱਚ ਪੰਜ ਤਾਂ ਕਾਰਾਂ ਨੇ ਤੇ ਪੱਚੀ ਮੋਟਰਸਾਈਕਲ ਨੇ ਤੇ ਸੌ ਐਲ ਡੀ ਆਪਣੇ ਹੈਗੇ ਨੇ,
ਠੀਕ ਹੈ ਜੀ, ਠੀਕ ਆ।
ਕਿੰਨਾ ਕੰਮ ਕਰਦੀ?
ਐਲ ਡੀਆਂ ਜਿਹੜੀਆਂ ਆਪਣੇ ਟੀ ਵੀ।
ਟੀਵੀ ਛੋਟੇ ਛੋਟੇ ਨਾਮ ਜੇ ਖਾਸੇ ਆ ਨਾ ਜੀ।
ਹਾਂ ਤੇ ਹਾਂ, ਇੱਕ ਸੌ ਚਾਲੀ
ਠੀਕ ਆ,
ਆਹੋ, ਬਾਕੀ ਇਹਦੇ ਵਿੱਚ ਕਹਿੰਦੇ ਤੇ
ਓਕੇ,
ਇੱਕ ਸੌ ਚਾਲੀ ਮੋਬਾਇਲ ਫੋਨ ਨੇ ਤੇ ਇੱਕ
ਗਰੀਸਰ ਦਾ ਤੇਲ ਹੈ, ਮੋਬਾਈਲ ਫੋਨ
ਠੀਕ ਆ ਬਾਈ।
ਸੌ ਪੈਂਹਠ ਫਰਿੱਜਾਂ ਨੇ।
ਚਾਰ ਨੂੰ ਵੀ ਥੋੜਾ ਛੱਡਾਂਗੇ ਲਾਏ
ਇਹ ਜਿਹੜਾ ਲਊਗਾ ਉਹਨੂੰ ਹੈ ਕਿ ਵੀ ਊਂ ਵੀ ਮਿਲ ਜੂਗਾ ਕਿਸੇ ਨੂੰ?
ਨਾ ਨਾ, ਜਿਹੜਾ ਲਊ ਬਾਈ ਮਸ਼ੀਨ ਕੋਈ ਵੀ ਖਰੀਦੇ ਸ਼ਕਤੀਮਾਨ ਦੀ, ਛੋਟੀ ਵੀ ਵੱਡੀ ਵੀ, ਕੋਈ ਵੀ
ਹਾਂ, ਅੱਛਾ, ਠੀਕ ਆ,
ਦੋ ਸਾਲ ਦੀ ਗਾਰੰਟੀ
ਮਤਲਬ ਕਿ ਸਾਰਿਆਂ 'ਚ ਆ।
ਮਸ਼ੀਨ ਖਰੀਦਦਾ ਸਾਰਿਆਂ ਤੇ ਉਹ ਫਿਰ ਲਾਟਰੀ ਸਿਸਟਮ ਉਹਨਾਂ ਨੇ ਕੱਢ ਦੇਣੇ।
ਠੀਕ ਹੈ,
ਓਕੇ,
ਅੱਗੇ ਪਿਛਲੇ ਤੋਂ ਪਿਛਲੇ ਸਾਲ ਵੀ ਕੱਢੇ ਸੀਗੇ, ਕਾਫੀ ਇਨਾਮ
ਜੇ ਗੰਨਾ ਲਾਉਣੇ ਵਾਲਾ ਕੰਮ
ਠੀਕ ਆ ਬਾਈ ਗੱਲ।
ਕੱਢੇ ਸੀਗੇ।
ਵਧੀਆ ਖੜੀ ਹੈ।
ਹਾਂਜੀ
ਤੇ ਲੋ ਬਾਈ, ਬਾਈ ਕਹਿੰਦਾ ਵੀ ਕੋਈ ਵੀ ਸ਼ਕਤੀਮਾਨ ਦਾ ਕੋਈ ਵੀ ਪ੍ਰੋਡਕਟ ਲਊਗਾ, ਚਾਹੇ ਛੋਟਾ ਚਾਹੇ ਬੜਾ, ਵੀ ਹਰੇਕ 'ਚ ਤੁਹਾਡਾ ਕੂਪਨ ਪਊਗਾ।
ਹਾਂਜੀ ਹਾਂ।
ਤੇ ਬਾਕੀ ਇਹ ਨਿਕਲਣੇ ਕਰਦਾ ਭਾਈ ਨਾਮ
ਕਹਿ ਲੋ ਚੱਲਿਓ।
ਇਹ ਬਾਈ ਬਸ ਆਹ ਮਾਰਚ ਤੋਂ ਬਾਅਦ ਕੱਢਣਗੇ।
ਮਾਰਚ ਦੇ ਬਾਅਦ ਕੱਢ ਦੇਣਾ। ਠੀਕ ਆ,
ਬਸ ਆਹੀ ਆ ਪੰਜ ਚਾਰ ਦਿਨ ਦੀ ਸਕੀਮ ਇਹ।
ਠੀਕ ਆ, ਓਕੇ,
ਹਾਂਜੀ, ਜਿਹੜਾ ਜ਼ਿਮੀਂਦਾਰ ਲਊਗਾ ਫਿਰ ਉਹਦੇ ਨਾਲ ਦਾ ਬਸ ਉਹ ਹੋ ਜਾਣਾ।
ਠੀਕ ਆ ਬਾਈ ਗੱਲ। ਅੱਜ ਦਿੱਤਾ ਬਾਈ ਇਹਨਾਂ ਨੇ ਅੱਠ ਫੁੱਟ ਟੌਪ ਮਾਡਲ। ਠੀਕ ਹੈ ਜੀ। ਇਹਦੇ 'ਚ ਘੋੜੀ ਦਾ ਫਰਕ ਹੈ, ਇੱਕ ਆਹ ਘੋੜੀ ਆਉਂਦੀ ਹੈ, ਇੱਕ ਆਹ ਮਾਡਲ ਨੂੰ ਘੋੜੀ ਆਉਂਦੀ ਹੈ। ਤੇ ਬਾਈ ਜ਼ਿਆਦਾਤਰ ਆਹੀ ਵਿਕਦਾ ਟੌਪ ਮਾਡਲ ਹੈ ਨਾ।
ਟੌਪ ਵੀ ਰੂਟਾਵੇਟਰ ਆਪਣੇ ਬਾਈ ਸਾਰੇ ਵਧੀਆ ਨੇ।
ਠੀਕ ਹੈ ਜੀ,
ਹਾਂਜੀ, ਦੋਏ ਮਾਡਲ ਬਹੁਤ ਵਧੀਆ ਨੇ ਜਾਣੀ, ਬਾਕੀ ਜ਼ਿਮੀਂਦਾਰ ਦੀ ਚੁਆਇਸ ਹੁੰਦੀ ਆ, ਕੋਈ ਟੌਪ ਨੂੰ ਪਸੰਦ ਕਰਦਾ, ਕੋਈ ਆਪਣੇ ਸੈਮੀ ਚੈਂਪੀਅਨ ਕਰ ਲੈਂਦਾ ਜੀ।
ਚੁਆਇਸ ਆ। ਠੀਕ ਹੈ, ਠੀਕ ਹੈ ਜੀ ਗੱਲ।
ਹਾਂਜੀ ਹਾਂ,
ਤੇ ਲੋ ਜੀ, ਬਾਈ ਕਹਿੰਦਾ ਵੀ ਦੋਨੋਂ ਮਾਡਲ ਵਿਕਦੇ ਆ ਬਾਈ, ਟੌਪ ਵੀ ਵਿਕਦਾ, ਦੂਜਾ ਵੀ ਵਿਕਦਾ। ਬਾਈ ਕੋਲ ਦੋਨੇ ਮਾਡਲ ਬਰਾਬਰ ਪਏ ਨੇ, ਘੋੜੀਆਂ ਵਾਲੇ ਬੰਨੇ ਪਏ, ਦੂਜੇ ਬੰਨੇ ਪਏ ਆ, ਦੋਨੋਂ ਹੀ ਵਿਕੀ ਜਾਂਦੇ ਨੇ।
ਬਰਾਬਰ ਹੀ ਪਿਆ ਬਾਈ ਆਪਣਾ। ਹਾਂਜੀ ਹਾਂਜੀ
ਬਾਕੀ ਜਿਹਦੀ ਜੋ ਇੱਛਾ ਹੈ, ਜਿਹਨੇ ਲੈਣਾ ਹੈ, ਅਗਲਾ ਲੈ ਕੇ ਜਾਈ ਜਾਂਦਾ।
ਬਾਈ, ਉਹੋ ਜੀ ਦੇ ਦੂਗਾ।
ਬਸ ਬਾਈ ਨਿਬੜ ਲਿਆ ਕੰਮ?
ਹਾਂ ਬਸ ਇਹ ਤਾਂ ਹੋ ਰਿਹਾ ਬਾਈ।
ਓਕੇ ਜੀ, ਓਕੇ। ਤੇ ਲੋ ਜੀ ਬਾਈ, ਡਿਲੀਵਰੀ ਦੇਤੀ ਬਾਈ ਇਹਨਾਂ ਨੂੰ ਟੂਲ ਕਿੱਟ। ਮੁਬਾਰਕਾਂ ਜੀ ਬਹੁਤ ਬਹੁਤ। ਠੀਕ ਹੈ ਬਾਈ ਜੀ, ਮੁਬਾਰਕਾਂ ਵੀਰੇ ਇਹਨਾਂ ਨੂੰ ਬਹੁਤ ਬਹੁਤ ਜੀ।
ਮੁਬਾਰਕਾਂ ਜੀ।
ਮੁਬਾਰਕਾਂ ਤੁਹਾਨੂੰ।
ਹਾਂਜੀ ਹਾਂਜੀ ਵੀਰੇ। ਲੋ ਭਾਈ, ਠੀਕ ਹੈ ਜੀ।
ਇਹਦੇ ਵਿੱਚ ਟੂਲ ਕਿੱਟ ਆ ਜੀ ਆਪਣੇ। ਠੀਕ ਹੈ ਜੀ। ਫਿਰ ਉਹ ਜਿਹੜੇ ਕਿਆ ਕਹਿੰਦੇ ਤੇ ਆ ਕੂਪਨ ਕਾਪਨ ਵਾਲਾ ਸਾਰਾ ਉਹ ਕਰ ਉਹ ਉਹ ਪਿੱਛੇ ਹੋ ਗਿਆ ਜਿਹੜਾ
ਸਾਡਾ ਫੋਰਮੈਨ ਸਾਹਿਬ, ਹੋਰ ਫੋਰਮੈਨ ਸਾਹਿਬ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ?
ਅੱਛਾ,
ਹਾਂਜੀ ਵੀਰੇ, ਵਧੀਆ ਵਧੀਆ, ਤੁਸੀਂ
ਆ
ਤੇ ਦੂਜੀ ਕਿਆ ਕਹਿੰਦੇ
ਦੱਸੋ?
ਫੋਰਮੈਨ ਆ ਬਾਈ ਸ਼ਕਤੀਮਾਨ ਦਾ ਨਵਾਂ ਫੋਰਮੈਨ।
ਉਹ
ਨਵਾਂ ਤਾਂ ਨਹੀਂ ਹੈਗਾ, ਸਾਲ ਹੀ ਹੋ ਗਿਆ ਬਾਈ। ਸਾਲ ਤਾਂ ਹੋ ਗਿਆ ਜਸ਼ਨ, ਡੇਢ ਸਾਲ ਹੋ
ਡੇਢ ਸਾਲ।
ਫਿਰ ਜਿਹੜੇ ਕਿਆ ਕਹਿੰਦੇ ਆਪਣਾ
ਗਿਆ। ਠੀਕ ਆ। ਸੱਬਾ ਬਾਈ ਸਾਡਾ ਹੁਣ ਆਉਂਦਾ ਨਹੀਂ, ਸੱਬੇ ਬਿਨਾਂ ਜੀ ਲੱਗਦਾ ਨਹੀਂ ਹੈਗਾ। ਸੋਹਣੀ ਰੌਣਕ ਮੇਲਾ, ਅੱਜ ਆ ਗਿਆ ਬਾਈ।
ਅੱਜ ਆਇਆ ਸੀ, ਅੱਜ ਗੇੜਾ ਮਾਰ ਕੇ ਚਲਾ ਗਿਆ।
ਕਿਤੇ ਹੋਰ ਲੱਗ ਗਿਆ ਸੱਬਾ, ਸਾਡੇ ਨਾਲ ਯਾਰੀ ਤੋੜ ਗਿਆ ਬਾਈ। ਸੱਬੇ ਬਾਈ ਇਹ ਵੀਡੀਓ ਦੇਖਦਾ ਨਾ ਤਾਂ ਮਿਲ ਕੇ ਜਾਏ ਬਾਈ, ਮੈਨੂੰ ਨਹੀਂ ਤੂੰ ਮਿਲਿਆ ਹੈਗਾ ਅੱਜ। ਠੀਕ ਆ। ਉਰੇ ਗੱਲਾਂ ਬਾਤਾਂ ਸੁਣਾਈ ਜਾਂਦਾ ਤਾਂ ਬਾਈ ਜੀ ਲੱਗਿਆ ਰਹਿੰਦਾ ਤਾਂ ਬਾਈ ਨਾਲ। ਜਦੋਂ ਬੰਦਾ ਆਪਣੇ ਕੋਲ ਹੁੰਦਾ ਨਹੀਂ ਨਾ, ਬੰਦੇ ਦੀ ਆਪਾਂ ਨੂੰ ਕਮੀ ਬਾਅਦ ਚ ਮਹਿਸੂਸ ਹੁੰਦੀ ਆ। ਤੇ ਲੋ ਜੀ ਬਾਈ, ਟਾਈਮ ਹੋ ਗਿਆ ਸਾਡਾ ਏਜੰਸੀ ਬੰਦ ਕਰਨ ਦਾ। ਠੀਕ ਹੈ ਜੀ।
ਚਲੋ
ਮਾਮੇ ਦਾ ਮੁੰਡਾ ਹੁੰਦਾ ਇਹ ਟਾਈਮ ਥੋੜ੍ਹਾ ਜਿਹਾ ਕਾਹਲਾ, ਕਿਉਂਕਿ ਬਾਈ ਨੇ ਦੂਰ ਜਾਣਾ ਹੁੰਦਾ।
ਹਾਂਜੀ,
ਮੇਰਾ ਪਿੰਡ ਹੈਗਾ ਬਾਈ ਤਕਰੀਬਨ ਦਸ ਬਾਰਾਂ ਕਿਲੋਮੀਟਰ ਤੇ ਇਹਦਾ ਪਿੰਡ ਹੈਗਾ ਤਕਰੀਬਨ ਤੇਈ ਕਿਲੋਮੀਟਰ,
ਤੇਈ ਅਠਾਰਾਂ ਕਿਲੋਮੀਟਰ ਕਰਾਲੀ, ਪੰਜ ਕਿਲੋਮੀਟਰ ਅੱਗੇ
ਅਠਾਰਾਂ ਕਿਲੋਮੀਟਰ ਪੈਂਦਾ ਇਹਨੂੰ ਕਰਾਲੀ, ਫਿਰ ਕਰਾਲੀ ਤੋਂ ਪੰਜ ਕਿਲੋਮੀਟਰ ਹੈਗਾ ਮੰਦੋ, ਠੀਕ ਆ।
ਅੱਗੇ ਮੰਦੋ।
ਤੇ ਹੁਣ ਬਾਈ ਇਹ ਆਉਣ ਲੱਗ ਗਿਆ। ਪਹਿਲਾਂ ਮੈਂ ਇਹਨੂੰ ਵੀਡੀਓ 'ਚ ਕਿਹਾ ਹੈ, ਬਸਰਮ ਜਿਹਾ ਕਰਿਆ, ਫਿਰ ਹੁਣ ਇਹ ਆਉਣ ਲੱਗ ਗਿਆ ਲਗਾਤਾਰ। ਬਾਕੀ ਉਹਨਾਂ ਨੂੰ ਕਿਹਾ ਬਾਈ ਤੂੰ ਆਏ ਕਰ, ਠੀਕ ਆ, ਸ਼ੌਂਕ ਨਾਲ ਕੰਮ ਕਰ, ਆਇਓ ਕਿਹਾ।
ਨਾ ਮੈਂ ਕਾਲਜ ਵੀ ਜਾਇਆ ਕਰਨਾ।
ਕੰਮ ਬਾਈ ਕੋਈ ਵੀ ਆ, ਚਾਹੇ ਜਿਹੜਾ ਮਰਜ਼ੀ ਕੰਮ ਆ, ਜੇ ਆਪਾਂ ਸ਼ੌਂਕ ਨਾਲ ਕਰੂੰਗੇ ਨਾ ਕੰਮ ਤਾਂ ਤਾਂ ਆਪਾਂ ਉਹ ਕੰਮ ਦੇ ਵਿੱਚ ਕਾਮਯਾਬ ਹੋ ਸਕਦੇ ਹਾਂ। ਮੈਂ ਵੀ ਜਦੋਂ ਤਿੰਨ ਚਾਰ ਸਾਲ ਪਹਿਲਾਂ ਆਇਆ ਤਾਂ ਬਾਈ ਮੈਨੂੰ ਵੀ ਐਡਾ ਬਹੁਤਾ ਕੋਈ ਸ਼ੌਂਕ ਨਹੀਂ ਹੈਗਾ ਟਰੈਕਟਰ ਦਾ, ਪਰ ਹੁਣ ਚਲੋ ਕੰਮ ਜਿਹੜਾ ਬੰਦਾ ਪੈਂਦਾ ਸ਼ੌਂਕ ਪੈ ਜਾਂਦਾ।
ਹੂੰ।
ਕੋਈ ਵੀ ਕੰਮ ਆ, ਚਾਹੇ ਤੁਸੀਂ ਖੇਤੀ ਦਾ ਕਰ ਲਓ, ਚਾਹੇ ਆਪਾਂ ਹੋਰ ਕਰ ਲਈ, ਚਾਹੇ ਡਰਾਈਵਰੀ ਦਾ ਲਾ ਲਾ, ਚਾਹੇ ਮਕੈਨਿਕ ਦਾ ਲਾ ਲਾ, ਕੋਈ ਵੀ ਕੰਮ ਸ਼ੌਂਕ ਨਾਲ ਆ, ਠੀਕ ਆ।
ਹੋਰ
ਤੇ ਵਿੱਚ ਇਹਦਾ ਬਾਹਰ ਜਾਣ ਦਾ ਵੀ ਕੀੜਾ ਜਿਹਾ ਹੈਗਾ ਥੋੜ੍ਹਾ ਜਿਹਾ, ਤੇ ਬਾਕੀ ਚਲੋ ਦੇਖਦੇ ਹਾਂ ਕਿਸਮਤ ਕਿੱਥੇ ਲੈ ਕੇ ਜਾਂਦੀ ਆ।
ਦੇਖ ਲੂੰਗੇ।
ਚਲੋ ਆਪਣਾ ਕੰਮ ਆ ਘਰ ਦਾ, ਠੀਕ ਆ, ਆਪਾਂ ਕਿਹੜੇ ਕਿਸੇ ਦੇ ਅੰਡਰ ਕੰਮ ਕਰਨਾ, ਘਰ ਦਾ ਕੰਮ ਹੈ।
ਹਾਂਜੀ ਹਾਂਜੀ।
ਕਿਤੇ ਪਹਿਲਾਂ ਵੀ ਆਉਣਾ, ਛੁੱਟੀ ਵੀ ਕਰਨੀ ਤਾਂ ਵੀ ਕੋਈ ਗੱਲ ਨਹੀਂ, ਕਿਸੇ ਦੀ ਉਹ ਨਹੀਂ ਹੈਗੀ ਸਭ ਤੋਂ ਬੜੀ ਗੱਲ, ਠੀਕ ਆ।
ਹਾਂਜੀ। ਬਾਹਰ ਜਾ ਕੇ ਵੀ ਕੰਮ ਹੀ ਕਰਨਾ।
ਕੰਮੇ ਕਰਨਾ ਬਾਈ, ਬਸ ਬਸ ਬਸ, ਠੀਕ ਆ ਬਾਈ।
ਬਾਕੀ ਦੇਖ।
ਚਲੋ ਵੀਡੀਓ ਦੇ ਵਿੱਚ ਇੰਨਾ ਹੀ।
ਠੀਕ ਹੈ।
ਮੁੰਡਾ ਬਹੁਤ ਸਾਊ ਆ ਬਾਈ ਭਾਈ ਮੇਰਾ, ਠੀਕ ਹੈ ਜੀ। ਜਿੰਨਾ ਤੁਹਾਨੂੰ ਸ਼ਕਲ ਤੇ ਲੱਗਦਾ ਸਾਊ, ਉਹਦੇ ਨਾਲੋਂ ਵੱਧ ਸਾਊ ਹੈ ਇਹ। ਤੇ
ਹੈਲੋ।
ਤੇ ਚਲੋ ਠੀਕ ਆ ਬਾਈ, ਅੱਜ ਦੇ ਬਲੌਗ ਵਿੱਚ ਇੰਨਾ ਹੀ।
ਕਹਿੰਦੇ।
ਇਹ ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ ਤੇ ਆਪਣੇ ਚੈਨਲ Jaggu Mahal ਨੂੰ ਕਰ ਦਿਓ ਸਬਸਕ੍ਰਾਈਬ, ਤੇ ਆਪਾਂ ਮਿਲਦੇ ਤੁਹਾਨੂੰ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ।